ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਆਹ ਵੀਡੀਓ ਵੇਖ ਕੇ ਇਹ ਨਾ ਕਹਿ ਦੇਣਾ ਕਿ ਤੁਸੀਂ ਘੁੱਗੀ ਨੂੰ ਆਲਸੀ ਬਣਾ ਰਹੇ ਹੋ। ਇਹ ਕਿਸੇ ਭਰਾ ਦੀ ਸੁਖਨਾ ਪੂਰੀ ਹੋਈ ਹੋਣੀ ਆ। ਉਹਨਾਂ ਨੇ ਬਾਬਾ ਬੁੱਧਾ ਜੀ ਦੀ ਸਮਾਧ ਦੇ ਉੱਪਰ ਨਿੰਮ ਬੰਨ੍ਹਿਆ ਸੀ। ਉਹੋ ਹੀ ਨਿੰਮ ਦੇ ਵਿੱਚ ਇਹ ਘੁੱਗੀ ਨੇ ਆਪਣਾ ਰਹਿਣ ਬਸੇਰਾ ਬਣਾਇਆ। ਆਸੇ-ਪਾਸੇ ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਆ, ਨਹੀਂ ਬਣਾਇਆ, ਕਿਉਂਕਿ ਘੁੱਗੀ ਹਮੇਸ਼ਾ ਦਰਖਤਾਂ ਦੇ ਉੱਪਰ ਰਹਿਣ ਬਸੇਰਾ ਬਣਾ ਲੈਂਦੀ ਹੈ। ਕਿਸੇ ਕੋਈ ਜਾਲੀ ਮਿਲ ਗਈ, ਉੱਥੇ ਬਣਾ ਲਿਆ, ਕੋਈ ਹੋਰ ਇਹਨੂੰ ਸਪੇਸ ਮਿਲ ਗਈ, ਬਣਾ ਲੈਂਦੀ ਹੈ। ਪਰ ਜ਼ਿਆਦਾਤਰ ਇਹ ਗਾਨੀ ਵਾਲੀ ਘੁੱਗੀ ਦਰਖਤਾਂ ਦੇ ਉੱਪਰ ਹੀ ਦੇਖੀ ਗਈ ਹੈ। ਇਹਨੂੰ ਆਲ੍ਹਣਾ ਬਣਾਉਣ ਦਾ ਇੰਨਾ ਇਲਮ ਨਹੀਂ ਹੈਗਾ। ਇਹਨੇ ਕੀ ਕਰਨਾ ਹੁੰਦਾ, ਚਾਰ ਕੁ ਡੱਕੇ ਰੱਖਣੇ ਹੁੰਦੇ ਆ ਅਤੇ ਆਲ੍ਹਣਾ ਬਣਾ ਲੈਂਦੀ ਹੈ। ਜਦੋਂ ਹਨੇਰੀ ਆਉਂਦੀ ਹੈ, ਉਦੋਂ ਇਹਦੇ ਜਿਹੜੇ ਹੈਗੇ ਆਂਡੇ ਫੁੱਟ ਜਾਂਦੇ ਆ ਜਾਂ ਬੱਚੇ ਥੱਲੇ ਡਿੱਗ ਜਾਂਦੇ ਆ, ਅਤੇ ਨਾਲ ਦੀ ਨਾਲ ਜੇ ਬਚ ਵੀ ਜਾਂਦੇ ਆ ਬੱਚੇ ਤਾਂ ਸ਼ਿਕਰਾ ਪੰਛੀ ਉਹਨਾਂ ਨੂੰ ਚੁੱਕ ਕੇ ਲੈ ਜਾਂਦਾ। ਸੋ ਦੋਸਤੋ, ਪਹਿਲਾਂ ਬਹੁਤ ਸਾਰੇ ਇੱਦਾਂ ਦੇ ਸੰਘਣੇ ਰੁੱਖ ਹੁੰਦੇ ਸੀ, ਸੰਘਣੇ ਝਾੜੀਆਂ ਹੁੰਦੀਆਂ ਸੀ, ਉਹਨਾਂ ਦੇ ਵਿੱਚ ਇਹਨੂੰ ਸੇਫ ਫੀਲ ਕਰਦੀ ਸੀ, ਉੱਥੇ ਇਹ ਆਪਣਾ ਰਹਿਣ ਬਸੇਰਾ ਤਿਆਰ ਕਰ ਲੈਂਦੀ ਸੀ। ਚਲੋ ਇਹਦੇ ਬੱਚੇ ਵਧੀਆ ਪਲ ਜਾਂਦੇ ਸੀ। ਹੁਣ ਜਿਹੜੇ ਜਿਹੜੇ ਏਰੀਏ ਦੇ ਵਿੱਚ ਬਹੁਤ ਸਾਰਾ ਏਰੀਏ ਦੇ ਵਿੱਚ ਜੰਗਲ ਲੱਗਿਆ ਹੋਇਆ, ਜਾਣੀ ਝਾੜ ਲੱਗਿਆ ਹੋਇਆ, ਉੱਥੇ ਇਹ ਬਹੁਤ ਜ਼ਿਆਦਾ ਇਹਨਾਂ ਦੀ ਗਿਣਤੀ ਵੱਧ ਚੁੱਕੀ ਹੈ। ਪਰ ਜਿੱਥੇ ਦਰਖਤ ਘੱਟ ਨੇ ਜਾਂ ਇਹਨਾਂ ਦੇ ਪਸੰਦੀਦੇ ਹੈ ਨਹੀਂ ਰੁੱਖ, ਉੱਥੇ ਇਹ ਰਹਿਣ ਬਸੇਰਾ ਨਹੀਂ ਬਣਾ ਪਾਉਂਦੀ, ਤਾਂ ਹੀ ਇਹਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਇੱਥੇ ਜਿੰਨੇ ਵੀ ਬਾਬਾ ਜੀ ਦੇ ਰੁੱਖ ਲੱਗੇ ਹੋਏ ਆ, ਬਹੁਤ ਜ਼ਿਆਦਾ ਲੱਗੇ ਹੋਏ ਆ, ਪਰ ਉੱਥੇ ਹੋਰ ਰੁੱਖ ਨੇ, ਝਾੜ ਨਹੀਂ ਹੈਗੇ। ਸੋ ਦੋਸਤੋ, ਇਹਨੂੰ ਇਹ ਘੁੱਗੀ ਨੂੰ ਸਿਰਫ ਬੱਚੇ ਪੈਦਾ ਕਰਨ ਦੇ ਲਈ ਇਹਨੇ ਇੱਥੇ ਰਹਿਣ ਬਸੇਰਾ ਬਣਾਇਆ। ਇਹ ਨਹੀਂ ਹੈਗਾ ਵੀ ਇਹ ਆਲਸੀ ਬਣ ਗਈ ਜਾਂ ਕੋਈ ਹੋਰ ਹੋ ਗਈ। ਅਤੇ ਤੁਸੀਂ ਥੋੜ੍ਹਾ ਜਿਹਾ ਸੋਚਿਆ ਕਰੋ, ਇਹਨਾਂ ਪੰਛੀਆਂ ਬਾਰੇ ਜਾਣਕਾਰੀ ਇਕੱਠੀ ਕਰਿਆ ਕਰੋ। ਇਹਨਾਂ ਬਾਰੇ ਤੁਹਾਨੂੰ ਆਪਣੇ ਆਪ ਜਾਣਕਾਰੀ ਆ ਜਾਊਗੀ ਕਿ ਕਿਹੜਾ ਪੰਛੀ ਕਿੱਥੇ ਰਹਿਣ ਬਸੇਰਾ ਬਣਾਉਂਦਾ। ਜਦੋਂ ਆਪਾਂ ਨੂੰ ਇਹ ਚੀਜ਼ ਦੀ ਸਮਝ ਨਹੀਂ ਹੁੰਦੀ, ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹੜਾ ਪੰਛੀ ਕਿੱਥੇ ਰਹਿੰਦਾ, ਅਤੇ ਆਪਾਂ ਚੁੱਪ ਕਰਕੇ ਕਹਿ ਦਿੰਦੇ ਹਾਂ ਵੀ ਰੁੱਖ ਲਗਾਓ, ਪੰਛੀ ਆਪਣਾ ਘਰ ਆਪ ਤਿਆਰ ਕਰ ਲੈਣਗੇ। ਨਾ ਤਾਂ ਆਪਾਂ ਰੁੱਖ ਲਾਉਣੇ ਹੁੰਦੇ ਆ, ਜਾਂ ਤਾਂ ਜਿੰਨੇ ਭਰਾ ਕਹਿੰਦੇ ਹੁੰਦੇ ਆ, ਮੈਂ ਕਿਸੇ ਦੇ ਇਹ ਨਹੀਂ ਦੇਖਿਆ ਵੀ ਉਹਨਾਂ ਨੇ ਰੁੱਖ ਲਾਏ ਹੋਣ। ਰੁੱਖ ਸਭ ਤੋਂ ਪਹਿਲਾਂ ਲਾਉਣੇ ਜ਼ਰੂਰੀ ਆ, ਪਰ ਰੁੱਖਾਂ ਦੇ ਨਾਲ ਨਾਲ ਉਹਨਾਂ ਪੰਛੀਆਂ ਦੀਆਂ, ਜਿਹੜੇ ਪੰਛੀ ਆਪਣੇ ਰਹਿਣ ਬਸੇਰੇ ਆਪ ਤਿਆਰ ਨਹੀਂ ਕਰ ਸਕਦੇ, ਕੁਦਰਤੀ ਰੁੱਖਾਂ ਦੇ ਉੱਪਰ ਡਿਪੈਂਡ ਹੈਗੇ ਸੀ, ਉਹਨਾਂ ਲਈ ਆਪਾਂ ਨੂੰ ਰਹਿਣ ਬਸੇਰੇ ਵੀ ਲਾਉਣੇ ਪੈਣੇ ਆ, ਕਿਉਂਕਿ ਉਹਨਾਂ ਦੀ ਗਿਣਤੀ ਆਪਾਂ ਘੱਟ ਰਹੀ ਆ, ਉਹਨੂੰ ਵਧਾਉਣਾ।
ਇਹ ਨਹੀਂ ਹੈਗਾ ਵੀ ਇਹ ਦਰੱਖਤਾਂ 'ਤੇ ਨਹੀਂ ਬਣਾ ਸਕਦੀ। ਜਿਵੇਂ ਹੁਣ ਅਕਸਰ ਹੀ ਆਪਾਂ ਦੇਖਦੇ ਹਾਂ, ਕਨੇਰ ਦੇ ਉੱਪਰ ਰਹਿਣ ਬਸੇਰਾ ਬਣਾ ਲੈਂਦੀ ਹੈ, ਫਿਰ ਆਪਣੇ ਮਹਿੰਦੀ ਦੇ ਬੂਟੇ ਦੇ ਵਿੱਚ ਬਣਾ ਲੈਂਦੀ ਹੈ, ਨਿੰਮ 'ਤੇ ਬਣਾ ਲੈਂਦੀ ਹੈ। ਜ਼ਿਆਦਾਤਰ ਜੇ ਡੇਕਾਂ ਲੱਗ ਜਾਣ ਨਾ, ਜਿਹੜੀਆਂ ਛੱਤਰੀ ਵਾਲੀਆਂ ਡੇਕਾਂ ਨੇ, ਛੱਤਰੀ ਵਾਲੀਆਂ ਡੇਕਾਂ ਦੇ ਵਿੱਚ ਬਹੁਤ ਵਧੀਆ ਇਹ ਆਪਣਾ ਰਹਿਣ ਬਸੇਰਾ ਬਣਾਉਂਦੀ ਹੈ। ਅਤੇ ਹੋਰ ਵੀ ਬਹੁਤ ਸਾਰੇ ਇੱਦਾਂ ਦੇ ਦਰੱਖਤ ਹੈਗੇ ਆ ਵੀ ਜਿਨ੍ਹਾਂ ਦੇ ਵਿੱਚ ਇਹ ਇਹਨਾਂ ਇਹਨੂੰ ਸਪੇਸ ਮਿਲਣੀ ਚਾਹੀਦੀ ਹੈ ਵੀ ਜਿੱਥੋਂ ਇਹਦਾ ਆਲ੍ਹਣਾ ਜਿਹੜਾ ਹੈਗਾ ਨਾ ਡਿੱਗੇ। ਅਤੇ ਜਿੱਦਾਂ ਹੁਣ ਆਪਾਂ ਕਹਿ ਦਈਏ ਫਾਈਕਸ, ਰਹੂੜਾ, ਵਣ ਹੋ ਗਿਆ, ਜੰਗਲ ਜਲੇਬੀ ਹੋ ਗਈ, ਕਨੇਰ ਹੋ ਗਿਆ ਅਤੇ ਹੋਰ ਇੱਦਾਂ ਦੇ ਬਹੁਤ ਸਾਰੇ, ਮਹਿੰਦੀ ਹੋ ਗਈ, ਇੱਦਾਂ ਦੇ ਝਾੜਾਂ ਜਿਹਾਂ ਦੇ ਵਿੱਚ ਇਹ ਬਹੁਤ ਵਧੀਆ ਰਹਿਣ ਬਸੇਰਾ ਬਣਾਉਂਦੀ ਹੈ। ਅਤੇ ਸੋ ਇਹਨੂੰ ਇੱਦਾਂ ਦੇ ਜਿਹੜੇ ਹੈਗੇ ਆ ਰੁੱਖ ਲਾਓ ਤਾਂ ਜੋ ਇਹ ਆਪਣੀ ਪ੍ਰਜਾਤੀ ਨੂੰ ਵਧਾ ਸਕੇ। ਅਤੇ ਆਪਾਂ ਕੀ ਕਰਦੇ ਹਾਂ, ਹਮੇਲੀਆ ਦੇ ਉੱਪਰ ਵੀ ਮੈਂ ਰਹਿਣ ਬਸੇਰਾ ਦੇਖਿਆ, ਐਂ ਕਿੰਨੂ ਦੇ ਉੱਪਰ ਵੀ ਦੇਖਿਆ, ਠੀਕ ਹੈ, ਕਚਨਾਰ ਦੇ ਉੱਪਰ ਵੀ ਵੇਖਿਆ। ਬਹੁਤ ਕਿੰਨੇ ਦਰੱਖਤ ਹੈਗੇ ਆ ਵੀ ਜਿਨ੍ਹਾਂ ਦੇ ਉੱਪਰ ਇਹ ਆਪਣਾ ਰਹਿਣ ਬਸੇਰਾ ਬਣਾ ਸਕਦੀ ਹੈ। ਸੋ ਦੋਸਤੋ, ਇਹਨੂੰ ਪੋਜ਼ੀਟਿਵ ਤਰੀਕੇ ਨਾਲ ਲਿਆ ਕਰੋ, ਇਹ ਨਾ ਨੈਗੇਟਿਵ ਨਾ ਹੋਇਆ ਕਰੋ। ਇਹਨਾਂ ਨੂੰ ਵੀ ਉਨਾ ਹੀ ਜਿਉਣ ਦਾ ਅਧਿਕਾਰ ਆ ਇਸ ਧਰਤੀ 'ਤੇ ਜਿੰਨਾ ਆਪਾਂ ਨੂੰ ਆ। ਅਤੇ ਆਪਾਂ ਆਪ ਤਾਂ ਸੰਘਰਸ਼ ਕਰਦੇ ਨਹੀਂ, ਅਤੇ ਇਹਨਾਂ ਦੀ ਜਦੋਂ ਵਾਰੀ ਆਉਂਦੀ ਹੈ, ਇਹਨਾਂ ਦੇ ਬਾਰੇ ਯਾਦ ਆ ਜਾਂਦੀ ਆਪਾਂ ਨੂੰ ਸੰਘਰਸ਼ ਦੀ। ਅਤੇ ਇਹਦਾ ਸਿਰਫ ਬਣਾਉਣ ਦਾ ਕਾਰਨ ਹਨੇਰੀਆਂ ਆ ਜਾਂਦੀਆਂ, ਇਹਦੇ ਬੱਚੇ ਹੁਣ ਸੇਫ ਨਾ ਹੋਣ ਕਰਕੇ ਇਹਨੇ ਇੱਥੇ ਬਣਾਇਆ। ਸੋ ਦੋਸਤੋ, ਮੈਂ ਤੁਹਾਨੂੰ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਹੈ ਕਿ ਤੁਸੀਂ ਇਹਨਾਂ ਜੀਵ ਜੰਤੂਆਂ ਬਾਰੇ ਸੋਚੋ। ਜੇ ਇਸ ਧਰਤੀ ਦੇ ਉੱਤੇ ਜੀਵ ਜੰਤੂ ਨੇ, ਰੁੱਖ ਨੇ, ਤਾਂ ਹੀ ਆਪਾਂ ਵੱਧ ਤੋਂ ਵੱਧ ਰੁੱਖ ਲਗਾਓ ਅਤੇ ਜਿਹੜੇ ਪੰਛੀ ਅਲੋਪ ਹੋ ਰਹੇ ਆ ਉਹਨਾਂ ਨੂੰ ਬਚਾਉਣ ਦੇ ਲਈ ਤੁਸੀਂ ਉਪਰਾਲੇ ਕਰੋ। ਆਹ ਰੁੱਖ ਵੀ ਲੱਗੇ ਹੋਏ ਆ, ਦੇਖੋ, ਆਪਣੇ ਬਾਬਾ ਜੀ ਦੇ ਬਹੁਤ ਜ਼ਿਆਦਾ ਰੁੱਖ ਲੱਗੇ ਹੋਏ ਆ ਇੱਥੇ। ਅਤੇ ਜਿਹੜੇ ਪੰਛੀ ਅਲੋਪ ਰਹੇ ਆ ਉਹਨਾਂ ਨੂੰ ਬਚਾਉਣ ਲਈ ਆਪਾਂ ਨੂੰ ਉਪਰਾਲੇ ਕਰਨੇ ਪੈਣੇ ਆ। ਜੇ ਆਪਾਂ ਹੁਣ ਵੀ ਨਾ ਸੰਭਲੇ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਬਹੁਤ ਚੀਜ਼ਾਂ ਦਾ ਖਮਿਆਜਾ ਭੁਗਤਣਾ ਪੈਣਾ, ਜਿਹੜੀਆਂ ਆਪਣੀਆਂ ਗਲਤੀਆਂ ਕਰਕੇ ਉਹ ਨੁਕਸਾਨ ਹੋਇਆ ਹੋਣਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।